ਸੁਰਤ ਕਰਕੇ, ਅੱਖਾਂ ਬੰਦ ਕਰਕੇ ਨਹੀਂ, ਅੱਖਾਂ ਖੁੱਲੀ ਸਮਾਧੀ ਆਪਣੇ ਆਪ ਲੱਗ ਜਾਏ। ਪਰ ਸੁਣ ਤੇ ਸਹੀ। ਕਹਿੰਦੇ, ਕਾਕਾ ਤੈਨੂੰ ਲਗਨ ਕਿਵੇਂ ਲੱਗੀ? ਕਹਿੰਦੇ ਜੀ ਬਸ ਏਦਾਂ ਹੀ ਲੱਕੜਾਂ ਨੂੰ ਵੇਖਿਆ ਤੇ ਲੱਗ ਗਈ। ਤੂੰ ਤੇ ਕਾਕਾ ਤੇਰਾ ਨਾਂ ਬੁੱਢਾ, ਤੇ ਗੁਰੂ ਜੀ ਕਹਿੰਦੇ ਤੂੰ ਤੇ ਬੁੱਢਾ ਹੈ। ਫਿਰ ਉਸ ਬਾਬੇ ਬੁੱਢੇ ਨੇ 11 ਸਾਲ ਦੀ ਉਮਰ ਵਿੱਚ ਆਏ ਤੇ 113 ਸਾਲ ਗੁਰੂ ਘਰ ਦੀ ਉਦੋਂ ਬਾਅਦ ਸੇਵਾ ਕੀਤੀ। ਤੇ ਤਕਰੀਬਨ 124-25 ਸਾਲ ਦੀ ਉਮਰ ਭੋਗੀ, 125 ਸਾਲ, 125 ਸਾਲ ਉਮਰ ਭੋਗੀ ਤੇ ਸਾਰੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਜੀ ਦੀ ਸੇਵਾ ਕੀਤੀ। ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਗੁਰੂ ਅੰਗਦ ਸਾਹਿਬ ਆਏ, ਉਹਨਾਂ ਦੀ ਸੇਵਾ ਵੀ ਕੀਤੀ। ਗੁਰੂ ਅਮਰਦਾਸ ਜੀ ਦੀ ਸੇਵਾ ਵੀ ਕੀਤੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਸਾਹਿਬ ਵੇਲੇ ਸਰੀਰ ਛੱਡਿਆ। 6 ਪਾਤਸ਼ਾਹੀਆਂ ਨੂੰ ਗੁਰੂ ਮੰਨ ਕੇ ਦਰਸ਼ਨ ਕੀਤੇ, ਕਿਉਂਕਿ ਗੁਰੂ ਤੇ ਗਿਆਨ ਹੈ, ਸਰੀਰ 10 ਨੇ। ਇਹ ਨਹੀਂ ਸੀ ਕਿ ਬਾਬਾ ਬੁੱਢਾ ਜੀ ਗੁਰੂ ਨਾਨਕ ਨੂੰ ਗੁਰੂ ਮੰਨਿਆ, ਫਿਰ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਮੰਨਿਆ, ਹੁਣ ਉਹਨਾਂ ਨੂੰ ਗੁਰੂ ਬਣਾਇਆ ਨਾ। ਗੁਰੂ ਤੇ ਬਚਨ ਹੈ, ਸਤਿਗੁਰ ਬਚਨ, ਬਚਨ ਹੈ ਸਤਿਗੁਰੂ, ਗੁਰੂ ਦਾ ਗਿਆਨ ਗੁਰੂ ਹੈ, ਸਰੀਰ 10 ਨੇ। ਗੁਰੂ ਇੱਕ ਹੈ, ਗੁਰੂ 10 ਨਹੀਂ ਹੋ ਸਕਦੇ, ਗੁਰੂ ਇੱਕੋ ਹੀ ਹੁੰਦਾ ਹੈ। ਗੁਰੂ ਗਿਆਨ ਹੈ, ਗਿਆਨ ਸਰੂਪ ਸਤਿਗੁਰੂ। ਅਸੀਂ ਗਿਆਨ ਦੇ ਪੁਜਾਰੀ ਹਾਂ, ਸਰੀਰ 10 ਨੇ। ਹੁਣ ਇੱਕ ਜਦੋਂ ਬਾਬਾ ਬੁੱਢਾ ਜੀ ਸਰੀਰ ਛੱਡਦੇ ਨੇ, ਉਸ ਵੇਲੇ ਤੱਕ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਨਮ ਵੀ ਹੋ ਚੁੱਕਿਆ, ਗੁਰੂ ਹਰਰਾਏ ਸਾਹਿਬ ਦਾ ਜਨਮ ਵੀ ਹੋ ਚੁੱਕਿਆ। ਦਰਸ਼ਨ 8 ਦੇ ਕੀਤੇ ਨੇ, 6 ਗੱਦੀ ਤੇ ਬੈਠੇ। ਤੇ ਇੱਕ ਗੱਲ ਹੋਰ ਹੈ, ਗੁਰੂ ਅੰਗਦ ਦੇਵ ਜੀ ਗੁਰਗੱਦੀ ਤੇ ਜਦੋਂ ਬੈਠੇ ਉਦੋਂ ਮਰਿਆਦਾ ਸਾਰੀ ਇਹਨਾਂ ਨੇ ਪੂਰੀ ਕੀਤੀ ਬਾਬਾ ਬੁੱਢਾ ਜੀ। ਗੁਰੂ ਅਮਰਦਾਸ ਜੀ ਬੈਠੇ ਉਦੋਂ ਵੀ ਮਰਿਆਦਾ ਪੂਰੀ। ਇੱਕ ਵਾਰੀ ਵੀ ਇਹ ਇੱਛਾ ਨਹੀਂ ਰੱਖੀ ਕਿ ਮੈਨੂੰ ਤੇ ਗੱਦੀ ਮਿਲੀ ਹੋਈ ਨਹੀਂ। ਆਖੋ ਸਤਨਾਮ। ਮੈਂ ਏਡਾ ਪੁਰਾਣਾ ਸੇਵਕ, ਮੈਨੂੰ ਤੇ ਗੱਦੀ ਨਹੀਂ ਮਿਲੀ। ਇੱਕ ਵਾਰ ਵੀ ਮਨ ਵਿੱਚ ਇਹ ਨਹੀਂ ਆਇਆ, ਖੁਦਗਰਜੀ ਕੋਈ ਨਹੀਂ, ਲਾਲਚ ਕੋਈ ਨਹੀਂ, ਮੈਨੂੰ ਅਹੁਦਾ ਨਹੀਂ ਮਿਲਿਆ, ਮੈਨੂੰ ਤੇ ਗੱਦੀ ਮਿਲੀ ਨਹੀਂ, ਮੈਨੂੰ ਤੇ ਪੱਗ ਬੰਨੀ ਨਹੀਂ। ਸਾਡੇ ਅੱਜ ਕੱਲ ਪੱਗਾਂ ਦਾ ਹੀ ਰੌਲਾ ਹੈ। ਜਿੰਨੀਆਂ ਜਥੇਬੰਦੀਆਂ ਨੇ ਉਨੀਆਂ ਹੀ ਪੱਗਾਂ, ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਰੌਲਾ ਪੈ ਰਿਹਾ, ਝਗੜੇ ਚੱਲ ਰਹੇ, ਲੜਾਈਆਂ ਹੁੰਦੀਆਂ ਨੇ, ਕਤਲ ਹੁੰਦੇ ਨੇ। ਕੁਲਹਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਕਹਿੰਦੇ ਗੱਦੀਆਂ ਦੇਣ ਵਾਲੇ ਕਮਲੇ ਨੇ ਤੇ ਗੱਦੀਆਂ ਲੈਣ ਵਾਲੇ ਬੇਸ਼ਰਮਾਂ ਦਾ ਟੋਲਾ। ਆਖੋ ਸਤਨਾਮ। ਕਮਾਲ ਹੈ। ਕਹਿੰਦੇ ਗੱਦੀ ਇੱਕੋ ਕੋਲ ਹੈ, ਇੱਕੋ ਕੋਲ ਗੱਦੀ ਹੈ।
ਉਹ ਗੱਦੀ, ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੈ ਤੇ ਇੱਕ ਅਕਾਲ ਪੁਰਖ ਦਾ ਗਿਆਨ ਜਿੱਥੋਂ ਆ ਰਿਹਾ ਧੁਰ ਕੀ ਬਾਣੀ, ਬਸ ਉਹ ਗੱਦੀ ਤੇ ਬਿਰਾਜਮਾਨ ਹੈ। ਬਾਕੀ ਕੋਈ ਐਵੇਂ ਗੱਦੀਆਂ ਦੇਣੀਆਂ, ਗੱਦੀਆਂ ਲੈਣੀਆਂ। ਗੁਰੂ ਗ੍ਰੰਥ ਸਾਹਿਬ ਕਹਿੰਦੇ, ਕੁਲਹਾਂ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਬੇਸ਼ਰਮ ਜਿਹੜਾ ਮੰਨੇ ਕਿ ਮੈਨੂੰ ਮਿਲ ਗਈ ਗੱਦੀ। ਗੱਦੀ ਤੇ ਇੱਕੋ ਹੀ ਹੈ ਇੱਥੇ, ਗੱਦੀ ਦੂਜੀ ਹੈ ਹੀ ਕੋਈ। ਸਿੱਖ ਧਰਮ ਵਿੱਚ ਇੱਕੋ ਹੀ ਗੱਦੀ ਹੈ ਜਿਹਦੇ ਉੱਤੇ ਸਤਿਗੁਰੂ ਬਿਰਾਜਮਾਨ ਨੇ, ਇੱਥੇ ਦੂਜੀ ਗੱਦੀ ਹੈ ਹੀ ਨਹੀਂ। ਨਾ ਕੋਈ ਗੱਦੀ ਦੇਣ ਵਾਲਾ ਤੇ ਨਾ ਕੋਈ ਗੱਦੀ ਲੈਣ ਵਾਲਾ, ਇੱਕੋ ਹੀ ਗੱਦੀ। ਕਦੇ ਇੱਛਾ ਹੀ ਨਹੀਂ ਰੱਖੀ, ਇੱਛਾ ਹੀ ਨਹੀਂ ਰੱਖੀ ਕਦੇ ਬਾਬਾ ਬੁੱਢਾ ਜੀ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਵੇਲੇ ਬਾਬਾ ਬੁੱਢਾ ਜੀ ਨੇ ਵੀ ਅਰਦਾਸਾਂ ਕੀਤੀਆਂ। ਗੁਰੂ ਅਰਜਨ ਦੇਵ ਜੀ ਦੇ ਘਰ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ। ਗੁਰੂ ਅਰਜਨ ਦੇਵ ਸਾਹਿਬ ਜੀ ਨੇ ਆਖਿਆ, ਬਾਬਾ ਬੁੱਢਾ ਜੀ ਨਾਮ ਰੱਖੋ, ਤੇ ਬਾਬਾ ਬੁੱਢਾ ਜੀ ਨੇ ਹਰਗੋਬਿੰਦ ਨਾਮ ਰੱਖਿਆ। ਤੇ ਸਮਾਂ ਲੰਘਦਾ ਗਿਆ, ਸਮਾਂ ਲੰਘਦਾ ਗਿਆ। ਜਦੋਂ ਥੋੜ੍ਹੇ ਜਿਹੇ ਵੱਡੇ ਹੋਏ ਤੇ ਬਾਬਾ ਬੁੱਢਾ ਜੀ ਨੇ ਆਖਿਆ, ਪੜ੍ਹਾਓ ਸਾਡੇ ਸਾਹਿਬਜ਼ਾਦੇ ਨੂੰ ਬਾਬਾ ਜੀ, ਪੜ੍ਹਾਓ। ਕਹਿੰਦੇ ਜੀ ਮੈਂ ਅਨਪੜ੍ਹ ਬੰਦਾ, ਮੈਂ ਕੀ ਪੜ੍ਹਾਵਾਂ ਤੁਹਾਡੇ ਬੱਚੇ ਨੂੰ, ਮੈਂ ਅਨਪੜ੍ਹ ਕੀ ਪੜ੍ਹਾਵਾਂ? ਗੁਰੂ ਅਰਜਨ ਦੇਵ ਜੀ ਆਖਣ ਲੱਗੇ, ਬਾਬਾ ਜੀ ਜਿਹੜੇ ਢਾਈ ਅੱਖਰ ਪ੍ਰੇਮ ਦੇ ਗੁਰੂ ਨਾਨਕ ਤੋਂ ਪੜ੍ਹੇ ਨੇ, ਮੇਰੇ ਪੁੱਤਰ ਨੂੰ ਇਹ ਪੜ੍ਹਾ ਦਿਓ।
ਸਤਿ ਸ੍ਰੀ ਅਕਾਲ।
ਪਰਮਾਤਮਾ ਦਾ ਪਿਆਰ ਪੜ੍ਹਾ ਦਿਓ ਜਿਹੜਾ ਤੁਸੀਂ ਪੜ੍ਹਿਆ ਹੈ, ਗੁਰੂ ਨਾਨਕ ਨੇ ਜਿਹੜਾ ਪੜ੍ਹਾਇਆ ਸੀ ਤੁਹਾਨੂੰ, ਮੇਰੇ ਪੁੱਤਰ ਨੂੰ ਇਹ ਪੜ੍ਹਾਈ ਪੜ੍ਹਾ ਦਿਓ। ਫਿਰ ਸਾਰੀ ਪੜ੍ਹਾਈ ਬਾਬਾ ਬੁੱਢਾ ਜੀ ਨੇ ਕਰਾਈ ਗੁਰੂ ਹਰਗੋਬਿੰਦ ਸਾਹਿਬ। ਤੇ ਕਮਾਲ ਦੀ ਗੱਲ ਇਹ ਹੈ, ਜਿੱਦਣ ਗੁਰੂ ਹਰਗੋਬਿੰਦ ਸਾਹਿਬ ਗੱਦੀ ਤੇ ਬਹਿੰਦੇ ਨੇ, ਸਭ ਤੋਂ ਪਹਿਲਾਂ ਬਾਬਾ ਬੁੱਢਾ ਜੀ ਮੱਥਾ ਟੇਕਦੇ ਨੇ। ਇਹ ਨਹੀਂ ਕਿ ਮੇਰਾ ਤੇ ਨਾਂ ਰੱਖਿਆ, ਮੈਂ ਰੱਖਿਆ ਸੀ ਨਾਂ, ਪੜ੍ਹਾਇਆ ਮੈਂ, ਮੱਥਾ ਸਭ ਤੋਂ ਪਹਿਲਾਂ ਟੇਕਿਆ ਬਾਬਾ ਬੁੱਢਾ ਜੀ। ਕਿੱਡੀ ਵੱਡੀ ਉਮਰ ਹੋਈ ਵੇਖੋ, ਖੇਤੀ ਕਰਦੇ ਸੀ, ਖੇਤੀ, ਧਾਰਾਂ ਕੱਢ ਕੇ ਲਿਆਉਣੀਆਂ, ਮੱਝਾਂ ਰੱਖੀਆਂ ਸੀ, ਜਿੰਨਾ ਲੰਗਰ 'ਚ ਦੁੱਧ ਪੈਂਦਾ ਸੀ ਨਾ, ਗੁਰੂ ਰਾਮਦਾਸ ਜੀ ਲੰਗਰ 'ਚ ਚੱਲਦਾ ਅੰਮ੍ਰਿਤਸਰ, ਸਾਰਾ ਦੁੱਧ ਜਿਹੜਾ ਬਾਬਾ ਬੁੱਢਾ ਜੀ ਮੱਝਾਂ ਰੱਖੀਆਂ, ਗਾਵਾਂ ਰੱਖੀਆਂ, ਉਹ ਲੈ ਕੇ ਆਉਂਦੇ ਸੀ। ਸਭ ਕੁਝ ਲੰਗਰ ਵਾਸਤੇ, ਸਾਰਾ ਦੁੱਧ ਸਭ ਕੁਝ ਉੱਥੋਂ ਹੀ ਆਉਂਦਾ ਸੀ।
ਪਿੱਤਲ ਦੀਆਂ ਉਸ ਵੇਲੇ ਨਾ ਉਹਨੂੰ ਗਾਗਰਾਂ, ਪਿੱਤਲ ਦੀਆਂ ਗਾਗਰਾਂ ਹੁੰਦੀਆਂ। ਬਾਬਾ ਬੁੱਢਾ ਜੀ ਦੇ ਜਿਹੜੇ ਉਸ ਵੇਲੇ ਸੇਵਾਦਾਰਾਂ ਨੇ ਆਉਣਾ, ਗਾਗਰਾਂ ਪਿੱਤਲ ਦੀਆਂ ਲੈ ਕੇ ਆਉਣਾ। ਅੱਜ ਵੀ ਤੁਸੀਂ ਅੰਮ੍ਰਿਤਸਰ ਦੇ ਦੋਧੀਆਂ ਕੋਲ ਵੇਖੋਗੇ, ਪਿੱਤਲ ਦੀਆਂ ਗਾਗਰਾਂ ਹੁਣ ਤੱਕ ਨੇ। ਹੋਰ ਕਿਤੇ ਨਹੀਂ ਵੇਖੋਗੇ, ਅੰਮ੍ਰਿਤਸਰ ਦੇ ਦੋਧੀਆਂ ਕੋਲ ਹੁਣ ਜ਼ਰੂਰ ਹੈ ਗੱਲ ਬਈ ਨਿਸ਼ਾਨੀ ਬਾਬਾ ਬੁੱਢਾ ਜੀ ਦੀ ਹੈ, ਪਿੱਤਲ ਦੀਆਂ ਗਾਗਰਾਂ ਉਹਨਾਂ ਅਜੇ ਤੱਕ ਰੱਖੀਆਂ। ਫਿਰ ਬਾਬਾ ਬੁੱਢਾ ਸਾਹਿਬ ਨੇ ਜਦੋਂ ਬਜ਼ੁਰਗ ਹੋ ਗਏ ਨਾ, ਬਿਲਕੁਲ ਬਜ਼ੁਰਗ, ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਬਾਬਾ ਜੀ ਮੈਂ ਤੁਹਾਨੂੰ ਉੱਥੇ ਹੀ ਮਿਲਣ ਵਾਸਤੇ ਬੀੜ ਵਿੱਚ ਆ ਜਾਇਆ ਕਰਾਂਗਾ, ਤੁਸੀਂ ਨਾ ਆਇਆ ਕਰੋ। ਮੈਂ ਆ ਜਾਇਆ ਕਰਾਂਗਾ, ਤੁਸੀਂ ਨਾ ਆਇਆ ਕਰੋ। ਬਾਬਾ ਜੀ ਪਿਆਸੇ ਨੇ, ਗੁਰੂ ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਵੀ ਪਿਆਸੇ ਨੇ ਖੂਹ ਕੋਲ ਜਾਣਾ ਹੈ, ਖੂਹ ਨੇ ਥੋੜਾ ਪਿਆਸੇ ਕੋਲ ਆਉਣਾ ਹੈ। ਮੈਂ ਆਇਆ ਕਰਾਂਗਾ ਦਰਸ਼ਨ ਕਰਨ ਰੋਜ਼। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ, ਨਾ ਮਹਾਰਾਜ ਬਾਬਾ ਜੀ ਮੈਂ ਆ ਜਾਇਆ ਕਰਾਂਗਾ ਤੁਹਾਨੂੰ ਮਿਲਣ। ਕਹਿੰਦੇ, ਨਾ ਜੀ ਮੈਂ ਆਇਆ ਕਰਾਂਗਾ ਰੋਜ਼ ਦਰਸ਼ਨ ਕਰਨ। ਕਹਿੰਦੇ, ਚਲੋ ਫਿਰ ਇੰਨੀ ਗੱਲ ਮੰਨ ਲਓ, ਸਰੀਰ ਬਹੁਤਾ ਬਜ਼ੁਰਗ ਹੋ ਗਿਆ, ਤੁਹਾਨੂੰ ਨਾ ਚਾਰ ਸੇਵਾਦਾਰ ਪਾਲਕੀ 'ਚ ਬਿਠਾ ਕੇ ਚੁੱਕ ਕੇ ਲੈ ਆਇਆ ਕਰਨ। ਮੰਨਦੇ ਨਹੀਂ? ਇੰਨੀ ਤੇ ਮੰਨ ਲਓ, ਜਾਂ ਫਿਰ ਮੈਂ ਆਇਆ ਕਰਾਂਗਾ ਜਾਂ ਫਿਰ ਪਾਲਕੀ 'ਚ ਬਿਠਾ ਕੇ ਲੈ ਆਇਆ ਕਰਾਂਗਾ। ਚਲੋ ਮੰਨ ਗਏ। ਬਾਬਾ ਜੀ ਕਹਿੰਦੇ ਲੈ ਆਇਆ, ਪਾਲਕੀ 'ਚ ਬਿਠਾ ਕੇ ਲੈ ਆਇਆ ਕਰਨ। ਇੱਕ ਦਿਨ ਛੇਵੇਂ ਪਾਤਸ਼ਾਹ ਚਲੇ ਗਏ, ਸੇਵਾਦਾਰ ਨੂੰ ਕਹਿੰਦੇ ਪਰਾਂ ਕਰ ਮੋਢਾ। ਉਹ ਵਿੱਚ ਸੀ ਪਾਲਕੀ ਦੇ, ਪਰਦਾ ਲੱਗਿਆ। ਛੇਵੇਂ ਪਾਤਸ਼ਾਹ ਨੇ ਮੋਢਾ ਲਾ ਲਿਆ, ਇੱਕਦਮ ਪਤਾ ਲੱਗ ਗਿਆ ਉਹਨਾਂ ਨੂੰ। ਪਰੇ ਕਰਕੇ ਪਰਦਾ, ਕਹਿੰਦੇ ਮਹਾਰਾਜ ਜਾਂ ਤੇ ਪਾਲਕੀ ਤੋਂ ਮੋਢਾ ਹਟਾ ਲਓ, ਨਹੀਂ ਤੇ ਮੈਂ ਥੱਲੇ ਛਾਲ ਮਾਰ ਦੇਣੀ। ਮਹਾਰਾਜ ਕਹਿੰਦੇ ਕਰ ਲੈਣ ਦਿਓ ਬਾਬਾ ਜੀ ਸੇਵਾ, ਤੁਸੀਂ ਇੰਨੀ ਸੇਵਾ ਕੀਤੀ। ਕਹਿੰਦੇ ਨਾ ਸੱਚੇ ਪਾਤਸ਼ਾਹ, ਏਡਾ ਤੁਸੀਂ ਮੇਰੇ ਤੇ ਪਾਪ ਨਾ ਚੜਾਓ, ਤੁਸੀਂ ਮੋਢਾ ਲਾਓ ਮੇਰੀ ਪਾਲਕੀ ਨੂੰ। ਫਿਰ ਬਾਬਾ ਬੁੱਢਾ ਸਾਹਿਬ ਜੀ ਦਾ ਜਦੋਂ ਅੰਤ ਸਮਾਂ ਆਇਆ, ਫਿਰ ਰਮਦਾਸ ਚਲੇ ਗਏ। ਅੰਤ ਵੇਲਾ ਜਦੋਂ ਆਇਆ, ਆਖਰੀ ਸਮਾਂ ਸੀ, ਤੇ ਜਦੋਂ ਰਮਦਾਸ ਗਏ, ਹਾਲਾਂਕਿ ਕਈ ਬੰਦੇ ਅੱਗੇ ਅੱਗੇ ਜਦੋਂ ਚੱਲ ਪੈਂਦੀਆਂ ਨੇ ਨਾ, ਅੱਗੇ ਗੱਦੀਆਂ ਚੱਲ ਪੈਂਦੀਆਂ ਨੇ, ਗੱਦੀ ਤੇ ਇੱਕੋ ਹੀ ਹੈ, ਅੱਗੇ ਗੱਦੀਆਂ ਚੱਲਦੀਆਂ ਨੇ। ਬਾਬਾ ਬੁੱਢਾ ਜੀ ਦੀ ਅੱਡ ਗੱਦੀਆਂ, ਗੱਦੀਆਂ ਅੱਗੇ ਅੱਗੇ ਚੱਲੀ ਜਾਂਦੀਆਂ ਨੇ, ਗੱਦੀਆਂ ਹੈ ਜੀ ਕਹਿੰਦੇ, ਗੱਦੀ ਤੇ ਇੱਕੋ ਹੀ ਹੈ। ਮੈਂ ਪਹਿਲਾਂ ਕਹਿ ਚੁੱਕਿਆ ਵੀ ਗੱਦੀ ਇੱਕ ਹੈ, ਦੂਜੀ ਗੱਦੀ ਨਹੀਂ ਕੋਈ। ਫਿਰ ਮੈਂ ਅੱਗੇ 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 ਚੱਲਣ ਵਾਲਿਆਂ ਨੂੰ ਲਾਚੀਆਂ ਕਰਦੇ ਵੇਖਿਆ, ਲਾਚੀਆਂ ਕਰ ਕਰਕੇ ਦੇਣਗੇ। ਪਾਣੀ ਦੇ ਵਿੱਚ ਫੂਕ, ਬੋਤਲ ਲੈ ਕੇ ਜਾਓ, ਬੋਤਲ ਦੇ ਵਿੱਚ ਫੂਕ ਮਾਰ ਦੇਣਾ। ਮੇਰੇ ਅੱਖੀਂ ਵੇਖਣ ਦੀ ਗੱਲ ਹੈ, ਮੈਂ ਸੁਣੀ ਸੁਣਾਈ ਗੱਲ ਨਹੀਂ ਕਰਦਾ, ਖੁਦ ਵੇਖਿਆ ਗਿਆ।
ਮੈਨੂੰ ਇਹਨਾਂ ਦੇ ਅੱਗੇ ਜਿਹੜੇ ਪੈਰੋਕਾਰ ਅੱਗੇ ਤੋਂ ਅੱਗੇ ਬਣ ਗਏ ਨਾ, ਮੈਨੂੰ ਖੁਦ ਮੈਂ ਵੇਖਿਆ ਵੀ ਇੱਕ ਪ੍ਰੋਗਰਾਮ ਤੇ ਅਸੀਂ ਇਕੱਠੇ ਹੋਏ, ਮੈਂ ਇਦਾਂ ਕੋਲ ਬੈਠਾ ਨੇੜੇ ਹੀ, ਬਸ ਇਦਾਂ ਹੀ ਇਕੱਠੇ ਬੈਠੇ ਆ, ਕਈ ਪਰਿਵਾਰ ਆ ਗਏ, ਉਹਨਾਂ ਨੂੰ ਪਤਾ ਹੀ ਨਹੀਂ ਮੈਂ ਕੋਲ ਬੈਠਾ। ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰ ਲਿਆ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ, ਕਿਸੇ ਨੂੰ ਲਾਚੀਆਂ, ਕਿਸੇ ਨੂੰ ਪਾਣੀ, ਜਿਹੜਾ ਆਵੇ ਲੈ ਲੈ ਵੀ। ਫੂਕ ਜਦੋਂ ਮਾਰਦੀ ਤੇ ਫੂਕ ਦੇ ਵਿੱਚ ਹੀ ਥੁੱਕ ਚਲੀ ਗਈ, ਜੂਠਾ ਹੋ ਗਿਆ ਪਾਣੀ। ਤੇ ਅੰਮ੍ਰਿਤਧਾਰੀ ਬਸ ਇਦਾਂ ਹੀ ਜੂਠਾ ਪਾਣੀ ਪੀ ਵੀ ਜਾਣਗੇ। ਆਖੇ ਜੀ ਇਹ ਫੂਕ ਮਾਰਿਆ ਹੋਇਆ, ਫੂਕ 'ਚ ਕੀ ਚਲਿਆ ਗਿਆ? ਜਿੰਨੇ ਆ ਬੰਦ ਕਰ ਦਿਓ, ਜਿੰਨੇ ਹਸਪੀਟਲ ਖੁੱਲੇ ਨੇ ਕੈਂਸਰ ਵਾਲਿਆਂ ਨੂੰ ਕਹੋ ਫੂਕ ਮਾਰ ਬਾਬਾ ਇੱਥੇ। ਇਹ ਪਤਾ ਨਹੀਂ ਕਿ ਫੂਕਾਂ ਉਹਨਾਂ ਨੂੰ ਹੀ ਮਾਰਦਾ, ਭੋਲੇ ਭਾਲੇ ਲੋਕਾਂ ਨੂੰ ਠੱਗਣ ਵਾਲੀ ਗੱਲ ਹੀ। ਨਾਲੇ ਹਸਪੀਟਲ ਖੋਲਿਆ, ਨਾਲੇ ਦਵਾਈਆਂ ਵੀ ਦੇਈ ਜਾਣਗੇ। ਆਹ ਦਵਾਈ ਵੀ ਖਾਓ ਤੇ ਫੂਕ ਦੀ ਫਿਰ ਕੀ ਲੋੜ ਹੈ ਜੇ ਦਵਾਈ ਦੇਣੀ ਸੀ ਤੂੰ? ਜੇ ਤੂੰ ਦਵਾਈ ਦੇਣੀ ਸੀ ਫਿਰ ਫੂਕ ਦੀ ਕੀ ਲੋੜ ਹੈ? ਹਸਪੀਟਲ ਕਿਉਂ ਬਣਾਉਣਾ ਤੂੰ? ਫੂਕਾਂ ਹੀ ਮਾਰਦਾ। ਨਾਲੇ ਹਸਪੀਟਲ ਵੀ, ਨਾਲੇ ਫੂਕਾਂ ਵੀ। ਐਦਾਂ ਦਾ ਕੁਝ ਚੱਲਦਾ ਹੈ। ਨਾਲ ਕਹਿੰਦੇ ਡਾਕਟਰ ਰੱਖਿਆ ਜੀ ਅਸੀਂ, ਆ ਬੱਚਾ ਸਾਡਾ ਡਾਕਟਰ ਹੈ, ਅੱਛਾ, ਇਹ ਮੁੰਡਾ ਹੈ ਮੇਰਾ ਡਾਕਟਰ ਹੈ, ਅੱਛਾ। ਇਹ ਫਿਰ ਇਹਦੇ ਜੇ ਕੋਈ ਲੋੜ ਪਵੇ ਦਵਾਈ ਲਿਖ ਦਿੰਦਾ ਵੀ ਜਾਂ ਤੂੰ ਫੂਕ ਹੀ ਮਾਰ ਲੈ ਜਾਂ ਫਿਰ ਇਹ ਤੋਂ ਦਵਾਈ ਲਿਖਾ ਲੈ। ਦੋਵੇਂ ਕੰਮ ਕਰਦੇ ਨੇ, ਦਵਾਈ ਵੀ ਦੇਣਗੇ, ਫੂਕ ਵੀ ਮਾਰ ਦੇਣਗੇ। ਤੁਹਾਨੂੰ ਤੇ ਕਲਗੀਆਂ ਵਾਲਾ ਮਾਰੇ ਫੂਕ ਵੀ ਇਹੋ ਜਿਹਾ ਉਡਾਵੇ ਵੀ ਲੱਭੇ ਹੀ ਨਾ ਤੁਸੀਂ। ਇਹੋ ਜਿਹੀ ਫੂਕ ਵੱਜੇ ਨਾ ਤੁਹਾਨੂੰ, ਲੱਭੋ ਹੀ ਨਾ ਤੁਸੀਂ। ਗਏ ਕਿੱਧਰ ਨੂੰ? ਨਾ ਚਾਹੀਦੇ ਨੇ ਕੋਈ ਇੱਕ ਫੂਕ ਚਾਹੀਦੀ ਸਾਰਿਆਂ ਲਈ ਵੀ ਇਹੋ ਜਿਹੀ ਫੂਕ ਵੱਜੇ ਵੀ ਸਾਰੇ ਦਿਸਣ ਹੀ ਨਾ ਕਿਤੇ, ਕਿਉਂਕਿ ਇਹਨਾਂ ਨੇ ਲੁੱਟ ਲਿਆ ਦੁਨੀਆ ਨੂੰ। ਸਹੀ ਗੱਲ ਹੈ, ਸੱਚ ਇਹ ਹੈ। ਇਹ ਤੇ ਸੱਚ ਬਣ ਕੀ ਰਿਹਾ ਇੱਥੇ? ਇਹ ਕਿੱਥੇ ਦੀ ਮਰਿਆਦਾ ਸੀ? ਫੂਕਾਂ ਮਾਰ ਮਾਰ ਕੇ ਭੋਲਿਆਂ ਭਾਲਿਆਂ ਲੋਕਾਂ ਨੂੰ ਤੁਸੀਂ ਪਾਣੀ ਪਿਲਾਈ। ਦੁਨੀਆ ਭੋਲੀ ਹੈ। ਜੇ ਮੈਂ ਅੱਜ ਇੱਥੇ ਮੈਂ ਕਹਿਦਾ ਨਾ, ਆ ਪਿੱਛੇ ਭਾਈ ਟੈਂਟ ਲੱਗਾ, ਮੈਂ ਬਾਅਦ ਚ ਕੱਲ ਨੂੰ ਨਾ ਮੈਂ 5 ਵਜੇ ਆ ਜਾਣਾ। ਜਿਹਨੂੰ ਕੋਈ ਦੁੱਖ ਤਕਲੀਫਾਂ ਨੇ ਭਾਈ ਰਿਸ਼ਤੇਦਾਰਾਂ ਨੂੰ ਵੀ ਲੈ ਆਇਓ, ਕੱਲ ਨੂੰ ਆਪਾਂ ਸਾਰਿਆਂ ਦੇ ਦੁੱਖੜੇ ਸੁਣਾਂਗੇ। ਤੁਸੀਂ ਵੇਖ ਲਿਓ, ਇਹਦੇ ਨਾਲੋਂ ਵੱਧ ਇਕੱਠ ਹੋਏਗਾ ਕੱਲ, ਤਜਰਬਾ ਕਰ ਲਈ, ਵੱਧ ਇਕੱਠ ਹੋਏਗਾ ਇਹਦੇ ਨਾਲੋਂ। ਪਾਣੀ ਵੀ ਆਪ ਹੀ ਲੈ ਆਇਓ, ਫੂਕ ਹੀ ਮਾਰਨੀ ਹੈ, ਬੋਤਲ ਵੀ ਤੇਰੀ, ਪਾਣੀ ਵੀ ਤੇਰਾ। ਮੈਂ ਤੇ ਫੂਕ ਹੀ ਮਾਰਨੀ। ਮੇਰਾ ਦੱਸੋ ਲੱਗਾ ਕੀ? ਮਾੜੀ ਜਿਹੀ ਫੂਕ ਹੀ ਮਾਰੀ, ਮੇਰਾ ਕੀ ਲੱਗਿਆ? ਮੇਰਾ ਖਰਚਾ ਕਾਹਦਾ ਹੋਣਾ ਹੈ? ਤੇ 100 ਦੇ ਵਿੱਚੋਂ 20 50 ਤੇ ਠੀਕ ਹੋ ਹੀ ਜਾਣਗੇ। 20 ਕਿਤੇ ਹੋ ਗਏ, 20 ਨੇ ਜਾਂ ਗਾਂਹ ਹੋਰ 20 ਨੂੰ ਦੱਸਣਾ। ਜਿਹੜੇ 80 ਨਹੀਂ ਠੀਕ ਹੋਏ ਉਹਨਾਂ ਦੀ ਨਹੀਂ ਗੱਲ ਕਿਸੇ ਨੇ ਕਰਨੀ, ਜਿਹੜੇ ਠੀਕ ਹੋ ਗਏ ਬਸ ਉਹਨਾਂ ਨੇ।
ਚੱਲੀ ਜਾਂਦਾ ਏਦਾਂ। ਇਹੋ ਜਿਹੇ ਕੰਮਾਂ ਵਾਲੇ ਪਾਸੇ ਲੋਕੀ ਜ਼ਿਆਦਾ ਜਾਣਗੇ। ਤੇ ਜਦੋਂ ਕਹੋ ਗੁਰਬਾਣੀ ਸੁਣੋ ਜੀ, ਆ ਸੁਣੋ, ਸੁਣਿਆ ਅੱਜ ਸਾਡੇ ਕੋਲ ਨੀਂਦਰ ਚੜ੍ਹ ਗਈ, ਲੈ ਗਈ, ਸੁਸਤੀ ਪੈ ਗਈ ਜੀ ਸਾਨੂੰ। ਗੁਰਬਾਣੀ ਦੀ ਵਿਚਾਰ ਸ਼ਬਦ ਕਿਹੜਾ ਚੱਲਦਾ ਸੀ? ਜੇ ਕੋਈ ਸਿੱਖ ਗੁਰੂ ਸੇਤੀ, ਉਹ ਤੇ ਇਹ ਤੇ ਸ਼ੌਂਕ ਹੀ ਨਹੀਂ ਸਾਨੂੰ ਸੁਣਨ ਦਾ। ਇਧਰਲੇ ਪਾਸੇ ਗੁਰੂ ਸਾਹਿਬ ਕੀ ਕਹਿੰਦੇ ਆ, ਇਹ ਛੱਡੋ। ਸਾਨੂੰ ਤੇ ਕੋਈ ਦੱਸੋ ਵੀ ਸੇਬ 'ਚ ਮੁੰਡਾ ਪਾ ਕੇ ਦਿਓ, ਵੀ ਸੇਬ ਖਾਓ ਬੀਬੀ ਜੀ, ਮੁੰਡਾ ਹੋ ਜਾਏਗਾ। ਇਹ ਕੰਮ ਕਰੋ ਜੇ ਕਰਨਾ ਹੈ। ਅੱਜ ਕੱਲ੍ਹ ਦੇ ਤੇ ਕੰਮ ਇਦਾਂ ਦਾ ਚਲਾਓ ਬਸ। ਫੂਕ ਦੱਸੋ ਪਾਣੀ 'ਚ ਮਾਰ ਕੇ, ਲਾਚੀਆਂ ਦੱਸੋ, ਜਵੈਣ ਦੇ ਦਿਓ, ਲਾਚੀਆਂ ਦੇ ਦਿਓ, ਧਾਗੇ ਦੇ ਦਿਓ। ਆਹ ਕੰਮ ਤੇ ਕਰਨ ਵਾਲਾ ਹੈ। ਵੀ ਆਹ ਕੀ, ਸੁਣੋ ਜੀ ਗੁਰਬਾਣੀ, ਸੁਣੋ ਜੀ ਗੁਰਬਾਣੀ, ਪੜ੍ਹੋ ਜੀ। ਓਏ ਤੱਤੀਆਂ ਤਵੀਆਂ ਤੇ ਗੁਰਬਾਣੀ ਪੜ੍ਹ ਕੇ ਹੀ ਸਮਾਧੀਆਂ ਲੱਗਦੀਆਂ ਨੇ, ਧਾਗੇ ਬੰਨ੍ਹ ਕੇ ਨਹੀਂ। ਖੋਪਰੀਆਂ, ਖੋਪਰੀਆਂ ਭਾਈ ਗੁਰਬਾਣੀ ਪੜ੍ਹ ਕੇ ਹੀ ਲੁਹਾਈਆਂ ਜਾਂਦੀਆਂ ਨੇ, ਧਾਗੇ ਤਵੀਤ ਪਾ ਕੇ ਨਹੀਂ। ਮਨੀ ਸਿੰਘ ਵਾਂਗੂ ਬੰਦ ਬੰਦ ਕਟਾਏ ਜਾਂਦੇ ਨੇ ਗੁਰਬਾਣੀ ਪੜ੍ਹ ਕੇ, ਕਿਸੇ ਬਾਬੇ ਪਖੰਡੀ ਦੀਆਂ ਲਾਚੀਆਂ ਖਾ ਕੇ ਨਹੀਂ। ਫੂਕ ਮਰਵਾ ਕੇ ਪਾਣੀ ਪੀਤੇ ਵਾਲਾ ਨਹੀਂ ਸੀ ਭਾਈ ਮਨੀ ਸਿੰਘ, ਬਾਬਾ ਬੰਦਾ ਸਿੰਘ ਬਹਾਦਰ।